ਅਸੀਂ ਸ਼ਾਹਕੋਟ ਸਮਾਜ ਸੇਵਾ ਸੁਸਾਇਟੀ ਦੇ ਬੈਨਰ ਹੇਠ ਸ਼ੁੱਧ ਵਾਤਾਵਰਨ, ਸਵੱਛ ਚੌਗਿਰਦਾ, ਹਰਾ ਇਨਕਲਾਬ ਅਤੇ ਤੰਦਰੁਸਤ ਤੇ ਜਾਗਰੂਕ ਸਮਾਜ ਦੀ ਸਿਰਜਣਾ ਲਈ ਹਮੇਸ਼ਾ ਐਕਟਿਵ ਹਾਂ। ਸਾਨੂੰ ਬੜਾ ਮਾਣ ਹੈ ਕਿ ਜੋ ਕੰਮ ਪਿਛਲੇ 25-30 ਸਾਲਾਂ ਤੋਂ ਸਰਕਾਰਾਂ ਤੇ ਸਾਡੇ ਆ ਲੀਡਰ ਜਿਨ੍ਹਾਂ ਕੋਲੋਂ ਨਹੀਂ ਹੋ ਸਕਿਆ, ਉਹ ਸਾਡੀ ਟੀਮ ਨੇ ਬੜੀ ਸ਼ਿੱਦਤ ਨਾਲ ਬਾਖੂਬੀ ਕਰ ਵਿਖਾਇਆ ਤੇ ਉਸ ਨੂੰ ਬਰਕਰਾਰ ਰੱਖਣ ਲਈ ਫੈਂਸਿੰਗ ਕਰਕੇ ਤੇ ਅਸੀਂ ਆ ਬੂਟੇ ਲਾ ਕੇ ਇਸ ਨੂੰ ਚੱਲਦਾ ਕਰਦੇ ਆ ਵੀ ਇਹ ਸਾਡੀ ਜਿਹੜੀ ਮੁਹਿੰਮ ਆ ਹਮੇਸ਼ਾ ਚੱਲਦੀ ਰਹੇ। ਤੇ ਸਾਡੀ ਇਸ ਸ਼ੁੱਧ ਵਾਤਾਵਰਨ ਦੀ ਜਿਹੜੀ ਹੈਗੀ ਆ ਸਵੱਛ ਭਾਰਤ ਅਭਿਆਨ ਸੰਬੰਧੀ ਜਿਹੜੀ ਸਾਡੀ ਮੁਹਿੰਮ ਨੂੰ ਵੇਖਦੇ ਹੋਏ ਸਟੇਟ ਬੈਂਕ ਆਫ ਇੰਡੀਆ ਦੇ ਚੀਫ ਮੈਨੇਜਰ ਸ੍ਰੀ ਸੰਜੀਵ ਬੱਤਰਾ ਜੀ ਨੇ ਸਾਨੂੰ 250 ਪਲਾਂਟਸ ਜਿਹੜੇ ਆ ਮਹਿੰਗੇ, ਵਧੀਆ ਸ਼ਾਨਦਾਰ ਬੂਟੇ, ਜਿਹਦੇ ਵਿੱਚ ਮਹਿੰਗੇ ਆਪਣੇ ਵਿਦੇਸ਼ੀ ਅੰਬਾਂ ਦੇ ਬੂਟੇ, ਪਾਮ ਦੇ ਰੁੱਖ ਤੇ ਹੋਰ ਡੈਕੋਰੇਸ਼ਨ ਦੇ ਸ਼ਾਨਦਾਰ ਤੇ ਸ਼ਾਨਦਾਰ ਬੂਟੇ ਸਾਨੂੰ ਭੇਂਟ ਕੀਤੇ ਆ ਐਜ ਏ ਡੋਨੇਸ਼ਨ। ਅਸੀਂ ਉਹਨਾਂ ਨੂੰ ਸਨਮਾਨਿਤ ਕਰ ਚੁੱਕੇ ਹਾਂ ਤੇ ਅਸੀਂ ਉਹਨਾਂ ਨੂੰ ਜੀ ਆਇਆਂ ਕਹਿ ਚੁੱਕੇ ਹਾਂ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜਾ ਉਹਨਾਂ ਨੇ ਸਾਨੂੰ ਐਪਰੀਸ਼ੀਏਟ ਕੀਤਾ ਆ। ਤੇ ਹੋਰ ਅਸੀਂ ਆਪ ਜੀ ਦੇ ਮਾਧਿਅਮ ਰਾਹੀਂ ਆਪਾਂ ਨੂੰ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਬੂਟੇ, ਜਿੰਨੇ ਹੋ ਸਕੇ ਵੱਧ ਤੋਂ ਵੱਧ ਬੂਟੇ ਲਗਾਓ, ਕਿਉਂਕਿ ਜਿਹੜੇ ਸ਼ੁੱਧ ਵਾਤਾਵਰਨ ਤੇ ਜਿਹੜਾ ਹਰਾ ਭਰਾ ਜਿਹੜਾ ਇਹ ਸਭ ਨੂੰ ਮਨੁੱਖ ਨੂੰ ਚੰਗਾ ਲੱਗਦਾ। ਇਸ ਵਾਸਤੇ ਅਸੀਂ ਹਿਮਾਚਲ ਤੇ ਹੋਰ ਪਹਾੜਾਂ ਦੀਆਂ ਵਾਦੀਆਂ ਵਿੱਚ ਜਾਂਦੇ ਹਾਂ ਜੋ ਕਿ ਉੱਥੇ ਸੁੱਖ ਸਕੂਨ ਹਾਸਲ ਕਰ ਸਕੀਏ। ਤੇ ਕਿਉਂ ਨਾ ਅਸੀਂ ਆਪ ਹੀ ਆਪਣੇ ਆਲਾ ਦੁਆਲਾ ਸਵੱਛ ਰੱਖੀਏ, ਸ਼ੁੱਧ ਰੱਖੀਏ ਤੇ ਵੱਧ ਤੋਂ ਵੱਧ ਬੂਟੇ ਲਵਾਈਏ ਤੇ ਆਪਣਾ ਪੈਸਾ ਤੇ ਆਪਣਾ ਸਮਾਂ ਖਰਚਣ ਤੋਂ, ਬਰਬਾਦ ਕਰਨ ਤੋਂ ਆਪਣੇ ਪੰਜਾਬ ਦੇ ਵਿੱਚ ਹੀ ਜਿਹੜਾ ਹੈ ਆਪਣਾ ਵਾਤਾਵਰਨ ਦਾ ਸਕੂਨ ਲੈ ਸਕੀਏ। ਬਹੁਤ ਬਹੁਤ ਧੰਨਵਾਦ ਜੀ।